ਨੀ ਮਾਂ ਮੇਰੀ ਦੀਏ ਬੋਲੀਏ, ਜਦ ਵਿਹੜੇ ਵੱਜੀ ਕੰਧ, ਇਹ ਪੰਡਤਾਂ ਤੇ ਮਲਵਾਣਿਆਂ ਸਾਡੇ ਅੱਖਰ ਦਿੱਤੇ ਵੰਡ। ਨੀ ਮਾਂ ਮੇਰੀ ਦੀਏ ਬੋਲੀਏ, ਤੈਨੂੰ ਕੀਕਣ ਦੱਸਾਂ ਏ, ਸਿਰ ਚਾੜ ਕੇ ਓਬੜ ਬੋਲੀਆਂ ਅਸੀਂ ਆਪ ਉਡਾਈ ਖੇਹ। ਨੀ ਮਾਂ ਮੇਰੀ ਦੀਏ ਬੋਲੀਏ, ਤੱਕ ਨਿੱਜ ਸਮੇਂ ਦਾ ਕਹਿਰ, ਉਂਝ ਬਾਹੂ ਬੁੱਲ੍ਹਾ ਪੂਜਦੇ ਪਰ ਬੋਲੀ ਦੇ ਨਾਲ ਵੈਰ। ਬਹੁਤ ਸ਼ੁਕਰੀਆ ਜੀ। ਨੀ ਮਾਂ ਮੇਰੀ ਦੀਏ ਬੋਲੀਏ, ਤੱਕ ਨਿੱਜ ਸਮੇਂ ਦਾ ਕਹਿਰ, ਉਂਝ ਬਾਹੂ ਬੁੱਲ੍ਹਾ ਪੂਜਦੇ ਪਰ ਬੋਲੀ ਦੇ ਨਾਲ ਵੈਰ। ਨੀ ਮਾਂ ਮੇਰੀ ਦੀਏ ਬੋਲੀਏ, ਹੁਣ ਲੇਖੋਂ ਨਿਕਲੇ ਸੂਲ, ਅਸੀਂ ਲਿਖੀਏ ਤਖਤੀਆਂ ਤੇਰੀਆਂ, ਤੈਨੂੰ ਪੜ੍ਹੀਏ ਵਿੱਚ ਸਕੂਲ। ਨਜ਼ਮ ਇੱਕ ਹੋਰ, ਕੁਝ ਨਜ਼ਮਾਂ ਸੁਣਾਵਾਂਗਾ ਮੈਂ। ਅੰਜਮ ਭਾਈ, ਮੈਂ ਨਹੀਂ ਪੂਰਨਿਆਂ ਤੇ ਲਿਖਿਆ, ਮੈਂ ਨਹੀਂ ਪੂਰਨਿਆਂ ਤੇ ਲਿਖਿਆ, ਵਿੰਗੇ ਸਿੱਧੇ ਜਿਵੇਂ ਦੇ ਵੀ ਅੱਖਰ ਆਪ ਉਲੀਕੇ। ਮੈਂ ਨਹੀਂ ਪੂਰਨਿਆਂ ਤੇ ਲਿਖਿਆ, ਵਿੰਗੇ ਸਿੱਧੇ ਜਿਵੇਂ ਦੇ ਵੀ ਅੱਖਰ ਆਪ ਉਲੀਕੇ। ਅੱਖਰਾਂ ਦੇ ਜੁੱਸੇ ਨਹੀਂ ਨਾਪੇ, ਰੂਹ ਨੂੰ ਪੜ੍ਹਿਆ, ਤੇ ਜੇ ਕੋਈ ਕਲਮ ਦੇ ਹੇਠਾਂ ਆ ਕੇ ਚੀਕ ਪਿਆ ਤੇ ਕਾਗਜ਼ ਤੇ ਕੰਨ ਧਰ ਕੇ ਸੁਣਿਆ। ਬਹੁਤ ਸ਼ੁਕਰੀਆ। ਜੇ ਕੋਈ ਕਲਮ ਦੇ ਹੇਠਾਂ ਆ ਕੇ ਚੀਕ ਪਿਆ ਤੇ ਕਾਗਜ਼ ਤੇ ਕੰਨ ਧਰ ਕੇ ਸੁਣਿਆ, ਤੇ ਜੇ ਕੋਈ ਕਿਧਰੇ ਹੱਸ ਪਿਆ ਤੇ ਵੇਲੇ ਦੇ ਬੁੱਲ੍ਹਾਂ ਤੇ ਧਰਿਆ। ਜਿਹੜੇ ਅੱਖਰਾਂ ਸੂਲੀ ਚੁੰਮੀ ਉਹਨਾਂ ਦਾ ਸਤਿਕਾਰ ਵੀ ਕੀਤਾ, ਸਾਰੀ ਉਮਰ ਨਿਆਂ ਤੇ ਲਿਖਿਆ, ਮੈਂ ਨਹੀਂ ਪੂਰਨਿਆਂ ਤੇ ਲਿਖਿਆ। ਬਹੁਤ ਸ਼ੁਕਰੀਆ ਜੀ। ਇੱਕ ਨਜ਼ਮ ਹੋਰ ਸੁਣਾਵਾਂਗਾ ਸਾਦੀਆ, ਦੇਖਣਾ ਜ਼ਰਾ ਕਿ ਧੀ ਜੰਮੀ ਤੇ ਪਿਓ ਨੇ ਆਪਣੀ ਪੱਗ ਚੋਂ ਮਾਇਆ ਕੱਢੀ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਧੀ ਜੰਮੀ ਤੇ ਪਿਓ ਨੇ ਆਪਣੀ ਪੱਗ ਚੋਂ ਮਾਇਆ ਕੱਢੀ, ਧੀ ਨੇ ਕੁਛੜੋਂ ਪੈਰ ਕੀ ਲਾਇਆ, ਵਾਰ ਕੰਧਾਂ ਤੇ ਆਏ। ਧੀ ਗੁੱਡੀ ਦਾ ਲਹਿੰਗਾ ਸੀਤਾ, ਮਾਂ ਨੇ ਖੇਸ ਉਣਾਏ। ਧੀ ਗੁੱਡੀ ਦੇ ਟਿੱਕਾ ਲਾਇਆ, ਮਾਮੇ ਨੱਥ ਕਢਵਾਈ। ਕਣਕਾਂ ਦੇ ਮੂੰਹ ਛਿੱਟਿਆਂ ਚੁੰਮੇ, ਦਾਦੇ ਨੇ ਦਿਨ ਮਿੱਥੇ। ਭਾਬੋ ਮੁਸ਼ਕਰੀਆਂ ਵਿੱਚ ਹੱਸੀ, ਭੈਣ ਨੇ ਅੱਖਾਂ ਭਰੀਆਂ। ਵੀਰੇ ਨੇ ਜਦ ਡੋਲੀ ਪਾਇਆ, ਪੱਥਰ ਅੱਖ ਵੀ ਰੋਈ, ਧੀ ਪਰਦੇਸਣ ਹੋਈ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਇੱਕ ਛੋਟੀ ਜਿਹੀ ਨਜ਼ਮ ਤੋਂ ਬਾਅਦ ਕੁਝ ਗਜ਼ਲਾਂ ਦੇ ਸ਼ੇਰ, ਇਹ ਵੀ ਇੱਕ ਦੋਸਤ ਨੇ ਮੈਨੂੰ ਕਿਹਾ ਸੀ ਜ਼ਰੂਰ ਸੁਣਾਇਓ, ਕਿ ਨਿਜ ਯਾਦਾਂ ਖੌਰੂ ਪਾਉਂਦੀਆਂ ਜਦੋਂ ਦਿਲ ਦੇ ਵਿਹੜੇ ਆ, ਨਿਜ ਯਾਦਾਂ ਖੌਰੂ ਪਾਉਂਦੀਆਂ ਜਦੋਂ ਦਿਲ ਦੇ ਵਿਹੜੇ ਆ, ਉਹ ਧੁੱਦੜ ਉੱਡਦੀ ਤਾਂਘ ਦੀ ਰੀਝਾਂ ਦੇ ਘੁੱਟਦੇ ਸਾਹ, ਪਛਤਾਵੇ ਪਾਵਣ ਕੀਰਨੇ ਹਟਕੋਰੇ ਭਰਦੀ ਵਾ, ਮੈਨੂੰ ਬੂਹੇ ਮਿਹਣਾ ਮਾਰਿਆ ਮੈਂ ਕੰਧ ਦਿੱਤੀ ਢਾਹ। ਗਜ਼ਲ। ਪਿਆਰ ਤਮਾਸ਼ਾ ਹੋ ਚੱਲਾ ਸੀ ਐ ਪਰ ਹੋਣ ਨਹੀਂ ਦਿੱਤਾ। ਪਿਆਰ ਤਮਾਸ਼ਾ ਹੋ ਚੱਲਾ ਸੀ ਐ ਪਰ ਹੋਣ ਨਹੀਂ ਦਿੱਤਾ। ਵਿਛੜਨ ਵੇਲੇ ਮੈਂ ਹੰਝੂਆਂ ਨੂੰ ਬੇਘਰ ਹੋਣ ਨਹੀਂ ਦਿੱਤਾ। ਵਿਛੜਨ ਵੇਲੇ ਮੈਂ ਹੰਝੂਆਂ ਨੂੰ ਬੇਘਰ ਹੋਣ ਨਹੀਂ ਦਿੱਤਾ। ਔਰ ਧਰਤੀ ਰਾਹ ਨਾ ਦਿੱਤਾ ਤੇ ਫਿਰ ਪੱਥਰ ਚੀਰ ਕੇ ਉੱਗਿਆ। ਧਰਤੀ ਰਾਹ ਨਾ ਦਿੱਤਾ ਤੇ ਫਿਰ ਪੱਥਰ ਚੀਰ ਕੇ ਉੱਗਿਆ। ਦਿਲ ਵਿੱਚ ਫੁੱਟਦੀਆਂ ਆਸਾਂ ਨੂੰ ਮੈਂ ਸੱਧਰ ਹੋਣ ਨਹੀਂ ਦਿੱਤਾ। ਦਿਲ ਵਿੱਚ ਫੁੱਟਦੀਆਂ ਆਸਾਂ ਨੂੰ ਮੈਂ ਸੱਧਰ ਹੋਣ ਨਹੀਂ ਦਿੱਤਾ। ਤੇ ਇੱਕੋ ਦਰ ਨੂੰ ਸਿਰ ਤੇ ਧਰ ਕੇ ਦੂਈ ਦਾ ਥੇਹ ਕੀਤਾ। ਇੱਕੋ ਦਰ ਨੂੰ ਸਿਰ ਤੇ ਧਰ ਕੇ ਦੂਈ ਦਾ ਥੇਹ ਕੀਤਾ। ਮੱਥਾ ਟੇਕ ਵੇ ਇਸ਼ਕਾ ਤੈਨੂੰ ਦਰ ਦਰ ਹੋਣ ਨਹੀਂ ਦਿੱਤਾ। ਮੱਥਾ ਟੇਕ ਵੇ ਇਸ਼ਕਾ ਤੈਨੂੰ ਦਰ ਦਰ ਹੋਣ ਨਹੀਂ ਦਿੱਤਾ। ਤੇ ਮੰਨ ਲਿਆ ਸੀ ਉਂਝ ਤੇ ਚੰਨ ਦੀ ਵਸਤੀ ਦੇ ਵਸਨੀਕਾਂ, ਮੰਨ ਲਿਆ ਸੀ ਉਂਝ ਤੇ ਚੰਨ ਦੀ ਵਸਤੀ ਦੇ ਵਸਨੀਕਾਂ, ਇਸ ਧਰਤੀ ਦੀ ਖਿੱਚ ਨੇ ਮੈਨੂੰ ਅੰਬਰ ਹੋਣ ਨਹੀਂ ਦਿੱਤਾ। ਇਸ ਧਰਤੀ ਦੀ ਖਿੱਚ ਨੇ ਮੈਨੂੰ ਅੰਬਰ ਹੋਣ ਨਹੀਂ ਦਿੱਤਾ। ਤੇ ਕੱਲੇ ਕੱਲੇ ਹੋ ਕੇ ਲੜੀਏ ਮਰੀਏ ਕੱਲੇ ਕੱਲੇ, ਕੱਲੇ ਕੱਲੇ ਹੋ ਕੇ ਲੜੀਏ ਮਰੀਏ ਕੱਲੇ ਕੱਲੇ, ਕੌਣ ਹੈ ਆਤਫ ਜਿੰਨੇ ਸਾਨੂੰ ਲਸ਼ਕਰ ਹੋਣ ਨਹੀਂ ਦਿੱਤਾ। ਕੱਲੇ ਕੱਲੇ ਹੋ ਕੇ ਲੜੀਏ ਮਰੀਏ ਕੱਲੇ ਕੱਲੇ, ਕੌਣ ਹੈ ਆਤਫ ਜਿੰਨੇ ਸਾਨੂੰ ਲਸ਼ਕਰ ਹੋਣ ਨਹੀਂ ਦਿੱਤਾ।
ਕਰ ਬੀਬਾ, ਕਿਧਰੇ ਮਿੱਠੀ ਜੀਭ ਨਾ ਅੱਪੜੇ ਜ਼ਹਿਰਾਂ ਤੀਕ। ਥੋ ਕਰ ਬੀਬਾ, ਕਿਧਰੇ ਮਿੱਠੀ ਜੀਭ ਨਾ ਅੱਪੜੇ ਜ਼ਹਿਰਾਂ ਤੀਕ। ਵੈਰ ਸਿਰਾਂ ਤੱਕ ਜਾਂਦੇ ਨੇ, ਫਿਰ ਸਿਰ ਜਾਂਦੇ ਨੇ ਵੈਰਾਂ ਤੀਕ। ਵੈਰ ਸਿਰਾਂ ਤੱਕ ਜਾਂਦੇ ਨੇ, ਫਿਰ ਸਿਰ ਜਾਂਦੇ ਨੇ ਵੈਰਾਂ ਤੀਕ। ਤੇ ਉਹ ਸਮਝੇ ਭਈ ਪਾਣੀ ਡੱਕ ਕੇ ਬੰਜਰ ਕਰ ਦੇਵੇਗਾ ਖੇਤ। ਉਹ ਸਮਝੇ ਭਈ ਪਾਣੀ ਡੱਕ ਕੇ ਬੰਜਰ ਕਰ ਦੇਵੇਗਾ ਖੇਤ, ਮੈਂ ਆਪਣੀ ਧਰਤੀ ਨੂੰ ਚੁੱਕ ਕੇ ਲੈ ਜਾਵਾਂਗਾ ਨਹਿਰਾਂ ਤੀਕ। ਉਹ ਸਮਝੇ ਵੀ ਪਾਣੀ ਡੱਕ ਕੇ ਬੰਜਰ ਕਰ ਦੇਵੇਗਾ ਖੇਤ, ਮੈਂ ਆਪਣੀ ਧਰਤੀ ਨੂੰ ਚੁੱਕ ਕੇ ਲੈ ਜਾਵਾਂਗਾ ਲੈ ਜਾਵਾਂਗਾ ਨਹਿਰਾਂ ਤੀਕ। ਔਰ ਆਤਿਫ, ਮੇਰੇ ਹੌਸਲੇ ਦਾ ਜੇ ਸਾਥ ਨਾ ਦਿੱਤਾ ਪੈਰਾਂ ਨੇ, ਮੈਂ ਮੰਜ਼ਿਲ ਨੂੰ ਰਾਸਾਂ ਪਾ ਕੇ ਲੈ ਆਵਾਂਗਾ ਪੈਰਾਂ ਤੀਕ। ਇੱਕ ਨਜ਼ਮ ਅੰਜਮ ਭਾਈ ਕਿ ਅੱਛਾ ਜੀ, ਠੇਠ ਅਮਨ ਦੇ ਠੇਕੇਦਾਰੋ, ਠੇਠ ਅਮਨ ਦੇ ਠੇਕੇਦਾਰੋ, ਸੁੱਖ ਹਯਾਤੀ ਦੇ ਝਾਂਸੇ ਵਿੱਚ ਸੜਕਾਂ ਉੱਤੇ ਪੱਥਰਾਂ ਦੀ ਥਾਂ ਮਜ਼ਲੂਮਾਂ ਦੀਆਂ ਲਾਸ਼ਾਂ ਧਰ ਕੇ ਲੁੱਕ ਦੀ ਥਾਂ ਤੇ ਲਹੂ ਨਾ ਛਿੜਕੋ। ਠੇਠ ਅਮਨ ਦੇ ਠੇਕੇਦਾਰੋ, ਸੁੱਖ ਹਯਾਤੀ ਦੇ ਝਾਂਸੇ ਵਿੱਚ ਸੜਕਾਂ ਉੱਤੇ ਪੱਥਰਾਂ ਦੀ ਥਾਂ ਮਜ਼ਲੂਮਾਂ ਦੀਆਂ ਲਾਸ਼ਾਂ ਧਰ ਕੇ ਲੁੱਕ ਦੀ ਥਾਂ ਤੇ ਲਹੂ ਨਾ ਛਿੜਕੋ। ਤਾਕਤ ਦੇ ਬਲਡੋਜ਼ਰ ਹੇਠਾਂ ਨਾ ਸ਼ਹਿਰਾਂ ਦੇ ਸ਼ਹਿਰ ਲਤਾੜੋ। ਇੱਛਿਆ ਧਾਰਿਓ, ਸਿਰ ਘੁੱਗੀਆਂ ਦੇ ਆਲਣੇ ਧਰ ਕੇ ਵਾਵਾਂ ਦੇ ਵਿੱਚ ਜ਼ਹਿਰ ਨਾ ਘੋਲੋ। ਇਹ ਨਾ ਭੁੱਲੋ, ਜਿਹੜੀ ਰਾਤ ਜ਼ੁਲਮ ਦੇ ਪਾਰੋਂ ਮਜ਼ਲੂਮਾਂ ਦੇ ਵਿਹੜੇ ਲੱਥੀ, ਇਸ ਤਰੱਠੀ ਰਾਤ ਦੀ ਕੁੱਖੋਂ ਅਣਖ ਪਰੁੱਚੀ ਪੌ ਫੁੱਟਣੀ ਏ। ਸਾਂਝ ਦਾ ਇਹ ਸੂਰਜ ਚੜ੍ਹਨਾ, ਮਜ਼ਲੂਮਾਂ ਨੇ ਇਕੱਠਿਆਂ ਹੋ ਕੇ ਲਾਸ਼ਾਂ ਨਹੀਂ ਫਿਰ ਸਿਰ ਚੁੱਕਣੇ ਨੇ। ਸਾਂਝ ਦਾ ਇਹ ਸੂਰਜ ਚੜ੍ਹਨਾ, ਮਜ਼ਲੂਮਾਂ ਨੇ ਇਕੱਠਿਆਂ ਹੋ ਕੇ ਲਾਸ਼ਾਂ ਨਹੀਂ ਫਿਰ ਸਿਰ ਚੁੱਕਣੇ ਨੇ। ਫਿਰ ਨੱਸਣ ਦਾ ਰਾਹ ਨਹੀਂ ਲੱਭਣਾ, ਇੱਕ ਵੀ ਮੰਗਵਾਂ ਸਾਹ ਨਹੀਂ ਲੱਭਣਾ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਬਿਸਮਿੱਲਾ। ਇੱਕ ਗਜ਼ਲ, ਆਖਰੀ ਗਜ਼ਲ ਛੋਟੀ ਭੈਣ ਦੇ ਕਹਿਣ ਤੇ ਦੇਖਣਾ ਜ਼ਰਾ ਕਿ ਕੱਚੀ ਉਮਰੇ ਸੋਚ ਅਯਾਣੀ ਉੱਲਰ ਉੱਲਰ ਜਾਵੇ, ਕੱਚੀ ਉਮਰੇ ਸੋਚ ਅਯਾਣੀ ਉੱਲਰ ਉੱਲਰ ਜਾਵੇ, ਉਹਦੇ ਵੱਲੇ ਆਪ ਕਹਾਣੀ ਉੱਲਰ ਉੱਲਰ ਜਾਵੇ। ਉਹਦੇ ਵੱਲੇ ਆਪ ਕਹਾਣੀ ਉੱਲਰ ਉੱਲਰ ਜਾਵੇ। ਔਰ ਸਾਂਝੀ ਕੰਧ ਤੋਂ ਕਿਹਦੇ ਲਈ ਏ ਗਜਰੇ ਵਾਲੀ ਬਾਂਹ, ਸਾਂਝੀ ਕੰਧ ਤੋਂ ਕਿਹਦੇ ਲਈ ਏ ਗਜਰੇ ਵਾਲੀ ਬਾਂਹ, ਜਿਵੇਂ ਫੁੱਲ ਪਰੁੱਤੀ ਟਾਹਣੀ ਉੱਲਰ ਉੱਲਰ ਜਾਵੇ। ਜਿਵੇਂ ਫੁੱਲ ਪਰੁੱਤੀ ਟਾਹਣੀ ਉੱਲਰ ਉੱਲਰ ਜਾਵੇ। ਤੇ ਇੰਨੀ ਨਾਜ਼ੁਕ ਸਹਿ ਨਾ ਸਕੇ ਖੁਸ਼ਬੂ ਦਾ ਵੀ ਭਾਰ, ਇੰਨੀ ਨਾਜ਼ੁਕ ਸਹਿ ਨਾ ਸਕੇ ਖੁਸ਼ਬੂ ਦਾ ਵੀ ਭਾਰ, ਇਸੇ ਲਈ ਤੇ ਰਾਤ ਦੀ ਰਾਣੀ ਉੱਲਰ ਉੱਲਰ ਜਾਵੇ। ਇਸੇ ਲਈ ਤੇ ਰਾਤ ਦੀ ਰਾਣੀ ਉੱਲਰ ਉੱਲਰ ਜਾਵੇ। ਔਰ ਪੁੱਗਣ ਵੇਲੇ ਹੱਥ ਮੇਰੇ ਤੇ ਅੱਜ ਵੀ ਹੱਥ ਆਪਣਾ, ਪੁੱਗਣ ਵੇਲੇ ਹੱਥ ਮੇਰੇ ਤੇ ਅੱਜ ਵੀ ਹੱਥ ਆਪਣਾ, ਉਹਦੇ ਵੱਲੇ ਇੱਕ ਇੱਕ ਕਹਾਣੀ ਉੱਲਰ ਉੱਲਰ ਜਾਵੇ। ਉਹਦੇ ਵੱਲੇ ਇੱਕ ਇੱਕ ਕਹਾਣੀ ਉੱਲਰ ਉੱਲਰ ਜਾਵੇ। ਔਰ ਲਾਡਾਂ ਪਿੱਟੇ ਦੁੱਖ ਮੇਰੇ ਵੱਲ ਆਤਫ ਇੰਜ ਆਉਂਦੇ ਨੇ, ਲਾਡਾਂ ਪਿੱਟੇ ਦੁੱਖ ਮੇਰੇ ਵੱਲ ਆਤਫ ਇੰਜ ਆਉਂਦੇ ਨੇ, ਨੀਵੇਂ ਪਾਸੇ ਜਿਵੇਂ ਪਾਣੀ ਉੱਲਰ ਉੱਲਰ ਜਾਵੇ। ਬਹੁਤ ਸ਼ੁਕਰੀਆ।
ਵਾਹ ਜੀ ਵਾਹ, ਇਹ ਸਨ ਸਾਡਾ ਮਾਣ ਤਰਾਣ ਇਹ ਆਤਫ ਜੀ ਹੋਰੀ। ਤੇ ਕਦੀ ਮੀਆਂ ਮੁਹੰਮਦ ਬਖਸ਼ ਹੋਰਾਂ ਕਿਹਾ ਸੀ ਕਿ ਅਵਲ ਤੇ ਸ਼ੌਕ ਕਿਸੇ ਨਾ, ਕੌਣ ਸੁਖਨ ਅੱਜ ਸੁਣਦਾ, ਜੇ ਸੁਣਸੀ ਤਾਂ ਕਿੱਸਾ ਉਤਲਾ, ਰਮਜ਼ਾਂ ਕੋਈ ਨਾ ਪੁਣਦਾ। ਤੇ ਅੱਜ ਐਨੇ ਸਾਰੇ ਸੁਖਨ ਫਹਿਮ ਲੋਕ ਵੇਖ ਕੇ ਦਿਲ ਨੂੰ ਵੀ ਹੌਸਲਾ ਹੋ ਰਿਹਾ ਹੈ ਔਰ ਸ਼ਾਇਰਾਂ ਦਾ ਵੀ ਹੌਸਲਾ ਵੱਧ ਰਿਹਾ ਹੈ ਕਿ ਅੱਗੇ ਕੁਝ ਜੀ ਬੈਠੇ ਹੋਏ ਨੇ। ਔਰ ਇਹ ਸਾਡੇ ਇਸ ਸੁਲੇਖ ਮੇਲੇ ਦੇ ਮੁਸ਼ਾਇਰੇ ਦੀ ਇਹ ਸਾਰੀ ਦੀ ਸਾਰੀ ਉਹ ਜਿਹੜੀ ਜਿੱਤ ਹੈ ਕਿ ਇੱਥੇ ਅੱਜ ਧੀਆਂ ਭੈਣਾਂ ਮਾਵਾਂ ਵੀ ਬੈਠੀਆਂ ਨੇ ਔਰ ਸਾਡੇ ਸ਼ਾਇਰਾਂ ਵਿੱਚ ਵੀ ਇੰਝ ਹੀ ਇਹ ਜਿਹੜਾ ਹੈ, ਰੰਗ ਜਿਹੜੇ ਨੇ ਮੁਖ਼ਤਲਿਫ ਰੰਗ ਨੇ। ਅਗਲੇ ਸ਼ਾਇਰ ਦਾ ਤਅੱਲੁਕ ਵੀ ਫੈਸਲਾਬਾਦ ਤੋਂ ਹੀ ਹੈ ਔਰ ਉਹਨਾਂ ਦੀ ਸ਼ਾਇਰੀ ਵਿੱਚ ਤਸੱਵੁਫ, ਰੋਮਾਨਵੀ ਅੰਗ, ਬਹੁਤ ਸਾਰੇ ਰੰਗ ਨੇ ਉਹਨਾਂ ਦੀ ਸ਼ਾਇਰੀ ਦੇ। ਉਹਨਾਂ ਦੀ ਸ਼ਖਸੀਅਤ ਵਿੱਚ ਵੀ ਬਹੁਤ ਸਾਰੇ ਰੰਗ ਨੇ, ਬੜੇ ਗੁੰਝਲਦਾਰ ਨੇ। ਮੇਰੀ ਮੁਰਾਦ ਅੰਜਮ ਸਲੀਮੀ ਜੀ।
ਕਾਗਜ਼ਾਂ ਉੱਤੇ ਲੀਕ ਲੀਕ ਕੇ ਪੁੱਠੀਆਂ ਸਿੱਧੀਆਂ ਲੀਕਾਂ, ਕਾਗਜ਼ਾਂ ਉੱਤੇ ਲੀਕ ਲੀਕ ਕੇ ਪੁੱਠੀਆਂ ਸਿੱਧੀਆਂ ਲੀਕਾਂ, ਹੋਰ ਧਿਆਨੇ ਪਾਈਆਂ ਹੋਈਆਂ ਮੈਂ ਅੰਦਰ ਦੀਆਂ ਚੀਕਾਂ। ਕਾਗਜ਼ਾਂ ਉੱਤੇ ਲੀਕ ਲੀਕ ਕੇ ਪੁੱਠੀਆਂ ਸਿੱਧੀਆਂ ਲੀਕਾਂ, ਹੋਰ ਧਿਆਨੇ ਪਾਈਆਂ ਹੋਈਆਂ ਮੈਂ ਅੰਦਰ ਦੀਆਂ ਚੀਕਾਂ। ਮੈਂ ਜਿਸ ਦੀ ਬੇਕਦਰੀ ਕਰਕੇ ਪਿੱਛੇ ਛੱਡ ਆਇਆ ਸਾਂ, ਮੈਂ ਜਿਸ ਦੀ ਬੇਕਦਰੀ ਕਰਕੇ ਪਿੱਛੇ ਛੱਡ ਆਇਆ ਸਾਂ, ਉਸੇ ਚੰਗੇ ਵੇਲੇ ਨੂੰ ਹੁਣ ਰੋ ਰੋ ਪਿਆ ਉਡੀਕਾਂ। ਮੈਂ ਜਿਸ ਦੀ ਬੇਕਦਰੀ ਕਰਕੇ ਪਿੱਛੇ ਛੱਡ ਆਇਆ ਸਾਂ, ਉਸੇ ਚੰਗੇ ਵੇਲੇ ਨੂੰ ਹੁਣ ਰੋ ਰੋ ਪਿਆ ਉਡੀਕਾਂ। ਆਪਣੀ ਸੰਗਤ ਦੇ ਨਿੱਘ ਅੰਦਰ ਦੋ ਦਿਨ ਹਾਸਾ ਕਰਕੇ, ਆਪਣੀ ਸੰਗਤ ਦੇ ਨਿੱਘ ਅੰਦਰ ਦੋ ਦਿਨ ਹਾਸਾ ਕਰਕੇ, ਤੂੰ ਵੀ ਸਾਨੂੰ ਛੱਡ ਜਾਣਾ ਏ ਹੋਰ ਉਦਾਸਾ ਕਰਕੇ। ਆਪਣੀ ਸੰਗਤ ਦੇ ਨਿੱਘ ਅੰਦਰ ਦੋ ਦਿਨ ਹਾਸਾ ਕਰਕੇ, ਤੂੰ ਵੀ ਸਾਨੂੰ ਛੱਡ ਜਾਣਾ ਏ ਹੋਰ ਉਦਾਸਾ ਕਰਕੇ। ਇਹ ਵੇਲਾ ਵੀ ਆਉਣਾ ਪਰ ਇਹ ਵੇਲਾ ਕਦੀ ਨਾ ਆਵੇ, ਇਹ ਵੇਲਾ ਵੀ ਆਉਣਾ ਪਰ ਇਹ ਵੇਲਾ ਕਦੀ ਨਾ ਆਵੇ, ਲੰਘਿਆ ਕਰਨਾ ਜਦ ਇੱਕ ਦੂਜੇ ਕੋਲੋਂ ਪਾਸਾ ਕਰਕੇ। ਇਹ ਵੇਲਾ ਵੀ ਆਉਣਾ ਪਰ ਇਹ ਵੇਲਾ ਕਦੀ ਨਾ ਆਵੇ, ਲੰਘਿਆ ਕਰਨਾ ਜਦ ਇੱਕ ਦੂਜੇ ਕੋਲੋਂ ਪਾਸਾ ਕਰਕੇ। ਕੱਚੀ ਉੱਡਣੀ ਉੱਡਣ ਦੇ ਸ਼ੌਕ ਨੇ ਔਖਾ ਕੀਤਾ, ਕੱਚੀ ਉੱਡਣੀ ਉੱਡਣ ਦੇ ਸ਼ੌਕ ਨੇ ਔਖਾ ਕੀਤਾ, ਭੰਨ ਲਏ ਆਪਣੇ ਖੰਭ ਹਵਾਵਾਂ ਤੇ ਪਰਵਾਸਾ ਕਰਕੇ। ਔਰ ਨਾਲੇ ਭਰਮ ਗਵਾਇਆ ਆਪਣਾ, ਨਾਲੇ ਮਾਣ ਵੀ ਟੁੱਟਾ, ਨਾਲੇ ਭਰਮ ਗਵਾਇਆ ਆਪਣਾ, ਨਾਲੇ ਮਾਣ ਵੀ ਟੁੱਟਾ, ਲੱਭਾ ਕੀ ਉਸ ਥੋੜ ਦਿਲੇ ਦੇ ਅੱਗੇ ਕਾਸਾ ਕਰਕੇ। ਨਾਲੇ ਨਾਲੇ ਭਰਮ ਗਵਾਇਆ ਆਪਣਾ, ਨਾਲੇ ਮਾਣ ਵੀ ਟੁੱਟਾ, ਲੱਭਾ ਕੀ ਉਸ ਥੋੜ ਦਿਲੇ ਦੇ ਅੱਗੇ ਕਾਸਾ ਕਰਕੇ। ਔਰ ਮੈਂ ਗਿਰਜਾਂ ਦੇ ਕੋਲੋਂ ਆਪਣਾ ਆਪ ਬਚਾ ਕੇ ਅੰਜੁਮ, ਮੈਂ ਗਿਰਜਾਂ ਦੇ ਕੋਲੋਂ ਆਪਣਾ ਆਪ ਬਚਾ ਕੇ ਅੰਜੁਮ, ਚਿੜੀਆਂ ਅੱਗੇ ਪਾ ਦਿੱਤਾ ਏ ਮਾਸਾ ਮਾਸਾ ਕਰਕੇ। ਮੈਂ ਗਿਰਜਾਂ ਦੇ ਮੈਂ ਗਿਰਜਾਂ ਦੇ ਕੋਲੋਂ ਆਪਣਾ ਆਪ ਬਚਾ ਕੇ ਅੰਜੁਮ, ਚਿੜੀਆਂ ਅੱਗੇ ਪਾ ਦਿੱਤਾ ਏ ਮਾਸਾ ਮਾਸਾ ਕਰਕੇ। ਸੁੱਕੇ ਹਰਿਆਂ ਕਰ ਕਰ ਸਾਡੇ ਜੁੱਸੇ ਹੋ ਗਏ ਬੱਗੇ, ਸੁੱਕੇ ਹਰਿਆਂ ਕਰ ਕਰ ਸਾਡੇ ਜੁੱਸੇ ਹੋ ਗਏ ਬੱਗੇ। ਫੇਰ ਬਹਾਰ ਆਈ ਤੇ ਮੌਜਾਂ ਮਾਣਨ ਵਾਲੇ ਅੱਗੇ। ਸੁੱਕੇ ਹਰਿਆਂ ਕਰ ਕਰ ਸਾਡੇ ਜੁੱਸੇ ਹੋ ਗਏ ਬੱਗੇ, ਫੇਰ ਬਹਾਰ ਆਈ ਤੇ ਮੌਜਾਂ ਮਾਣਨ ਵਾਲੇ ਅੱਗੇ। ਔਰ ਸਾਡਾ ਦੁੱਖ ਅਜਬ ਏ ਲੋਕਾ, ਅਸਾਂ ਤੇ ਉਹ ਹਾਂ ਜਿਹੜੇ, ਸਾਡਾ ਦੁੱਖ ਅਜਬ ਏ ਲੋਕਾ, ਅਸਾਂ ਤੇ ਉਹ ਹਾਂ ਜਿਹੜੇ ਹਾਰਿਆਂ ਅੱਗੇ ਹਾਰੇ, ਠੱਗਿਆਂ ਹੋਇਆਂ ਕੋਲੋਂ ਠੱਗੇ। ਸਾਡਾ ਦੁੱਖ ਅਜਬ ਏ ਲੋਕਾ, ਸਾਡਾ ਦੁੱਖ ਅਜਬ ਏ ਲੋਕਾ, ਅਸਾਂ ਤੇ ਉਹ ਹਾਂ ਜਿਹੜੇ ਹਾਰਿਆਂ ਅੱਗੇ ਹਾਰੇ, ਠੱਗਿਆਂ ਹੋਇਆਂ ਕੋਲੋਂ ਠੱਗੇ। ਔਰ ਸਾਨੂੰ ਇੱਥੇ ਜੋ ਕੇ ਕਿਸਮਤ ਖੁਦ ਤਰਿਆਈ ਸੌਂ ਗਈ, ਸਾਨੂੰ ਇੱਥੇ ਜੋ ਕੇ ਕਿਸਮਤ ਖੁਦ ਤਰਿਆਈ ਸੌਂ ਗਈ। ਸਾਡਾ ਪੰਧ ਨਾ ਮੁੱਕਾ, ਅਸਾਂ ਪੁਰਾਣੇ ਖੂਹ ਦੇ ਢੱਗੇ। ਸਾਨੂੰ ਇੱਥੇ ਜੋ ਕੇ ਕਿਸਮਤ ਖੁਦ ਤਰਿਆਈ ਸੌਂ ਗਈ, ਸਾਡਾ ਪੰਧ ਨਾ ਮੁੱਕਾ, ਅਸਾਂ ਪੁਰਾਣੇ ਖੂਹ ਦੇ ਢੱਗੇ। ਔਰ ਤੋੜ ਹਯਾਤੀ ਦੁਨੀਆ ਅੰਦਰ ਇੰਜ ਹੀ ਚਾਨਣ ਵੰਡੇ, ਤੋੜ ਹਯਾਤੀ ਦੁਨੀਆ ਅੰਦਰ ਇੰਜ ਹੀ ਚਾਨਣ ਵੰਡੇ, ਕਦੇ ਵੀ ਤੈਨੂੰ ਸੂਰਜ ਪੁੱਤਰਾ ਤੱਤੀ ਵਾ ਨਾ ਲੱਗੇ। ਤੋੜ ਹਯਾਤੀ ਦੁਨੀਆ ਅੰਦਰ ਇੰਜ ਹੀ ਚਾਨਣ ਵੰਡੇ, ਤੋੜ ਹਯਾਤੀ ਦੁਨੀਆ ਅੰਦਰ ਇੰਜ ਹੀ ਚਾਨਣ ਵੰਡੇ, ਕਦੇ ਵੀ ਤੈਨੂੰ ਸੂਰਜ ਪੁੱਤਰਾ ਤੱਤੀ ਵਾ ਨਾ ਲੱਗੇ। ਔਰ ਮੁਸਤਕਬਿਲ ਨੂੰ ਕਿਧਰੇ ਰਾਹ ਵਿੱਚ ਛੱਡ ਆਇਆ ਵਾਂ ਅੰਜੁਮ, ਮੁਸਤਕਬਿਲ ਨੂੰ ਕਿਧਰੇ ਰਾਹ ਵਿੱਚ ਛੱਡ ਆਇਆ ਵਾਂ ਅੰਜੁਮ, ਆਪਣੇ ਪਿੱਛੇ ਲੱਗ ਕੇ ਕਿੰਨਾ ਲੰਘ ਆਇਆ ਵਾਂ ਅੱਗੇ। ਮੁਸਤਕਬਿਲ ਨੂੰ ਕਿਧਰੇ ਰਾਹ ਵਿੱਚ ਛੱਡ ਆਇਆ ਵਾਂ ਅੰਜੁਮ, ਆਪਣੇ ਪਿੱਛੇ ਲੱਗ ਕੇ ਕਿੰਨਾ ਲੰਘ ਆਇਆ ਵਾਂ ਅੱਗੇ। ਔਰ ਕਿਸੇ ਨੇ ਸਾਡੀ ਬਾਤ ਨਾ ਪੁੱਛੀ, ਕਿਸੇ ਨਾ ਦੁੱਖ ਪਛਾਤੇ, ਕਿਸੇ ਨੇ ਸਾਡੀ ਬਾਤ ਨਾ ਪੁੱਛੀ, ਕਿਸੇ ਨਾ ਦੁੱਖ ਪਛਾਤੇ। ਦਰਦੀ ਨਹੀਂ ਜੇ ਇੱਕ ਦੂਜੇ ਦੇ ਕਾਹਦੇ ਰਿਸ਼ਤੇ ਨਾਤੇ। ਔਰ ਕਿਸ ਚਾਅ ਪਿੱਛੇ ਟੁਰ ਪਏ ਖਾਲੀ ਫੜ ਕੇ ਵਾ ਦੀ ਉਂਗਲੀ, ਕਿਸ ਚਾਅ ਪਿੱਛੇ ਟੁਰ ਪਏ ਖਾਲੀ ਫੜ ਕੇ ਵਾ ਦੀ ਉਂਗਲੀ, ਕਿਸ ਉਮੀਦ ਤੇ ਛੱਡ ਆਏ ਅਸਾਂ ਵਿਹੜੇ ਭਰੇ ਭਰਾਤੇ, ਕਿਸ ਉਮੀਦ ਦੇ ਪਿੱਛੇ, ਕਿਸ ਚਾਅ ਪਿੱਛੇ ਟੁਰ ਪਏ ਖਾਲੀ ਫੜ ਕੇ ਵਾ ਦੀ ਉਂਗਲੀ। ਕਿਸ ਉਮੀਦ ਤੇ ਛੱਡ ਆਏ ਅਸਾਂ ਵਿਹੜੇ ਭਰੇ ਭਰਾਤੇ। ਨਾ ਉੱਪਰ ਅਸਮਾਨ ਸਾਡਾ, ਨਾ ਥੱਲੇ ਕੋਈ ਧਰਤੀ। ਨਾ ਉੱਪਰ ਅਸਮਾਨ ਸਾਡਾ, ਨਾ ਥੱਲੇ ਕੋਈ ਧਰਤੀ। ਅਸਾਂ ਤੇ ਭਾਈਆ ਮੁੱਢ ਕਦੀਮੋਂ ਬੇਅਸਲੇ ਬੇਜ਼ਾਤੇ। ਨਾ ਉੱਪਰ ਅਸਮਾਨ ਸਾਡਾ, ਨਾ ਥੱਲੇ ਕੋਈ ਧਰਤੀ। ਅਸਾਂ ਤੇ ਭਾਈਆ ਮੁੱਢ ਕਦੀਮੋਂ ਬੇਅਸਲੇ ਬੇਜ਼ਾਤੇ। ਔਰ ਜੇ ਨਾ ਵੇਲੇ ਦੀ ਤਕੜੀ ਦੇ ਸਾਵੇਂ ਪੱਲੇ ਹੋਵਣ, ਹੋਰ ਦਬੱਲੇ ਹੋਏ ਇੱਥੇ ਹੋਰ ਦਬੱਲੇ ਹੋਵਣ। ਔਰ ਕਦ ਤੱਕ ਅਸਾਂ ਹੀ ਆਪਣੀ ਆਕੜ ਦਾ ਸਿਰ ਭੰਨੀ ਜਾਈਏ, ਕਦ ਤੱਕ ਅਸਾਂ ਹੀ ਆਪਣੀ ਆਕੜ ਦਾ ਸਿਰ ਭੰਨੀ ਜਾਈਏ। ਉਹ ਵੀ ਤੇ ਕੁਝ ਲਿਫ ਕੇ ਇੱਕ ਦੋ ਪੌਡੇ ਥੱਲੇ ਹੋਵਣ। ਕਦ ਤੱਕ ਕਦ ਤੱਕ ਅਸਾਂ ਹੀ ਆਪਣੀ ਆਕੜ ਦਾ ਸਿਰ ਭੰਨੀ ਜਾਈਏ, ਉਹ ਵੀ ਤੇ ਕੁਝ ਲਿਫ ਕੇ ਇੱਕ ਦੋ ਪੌਡੇ ਥੱਲੇ ਹੋਵਣ। ਪਹਿਲੀ ਪਹਿਲੀ ਜਿੱਤ ਤੇ ਪਹਿਲਾਂ ਰੱਜ ਕੇ ਰੋ ਤੇ ਲਈਏ, ਪਹਿਲੀ ਪਹਿਲੀ ਜਿੱਤ ਤੇ ਪਹਿਲਾਂ ਰੱਜ ਕੇ ਰੋ ਤੇ ਲਈਏ, ਮਗਰੋਂ ਜਿੰਨੇ ਮਰਜ਼ੀ ਭਾਵੇਂ ਧੂਮ ਧੜੱਲੇ ਹੋਵਣ। ਔਰ ਮੈਂ ਸੋਚ ਕੇ ਵਰਦੇ ਮੀਂਹ ਵਿੱਚ ਬੈਠਾ ਭਿੱਜੀ ਜਾਵਾਂ, ਮੈਂ ਸੋਚ ਕੇ ਵਰਦੇ ਮੀਂਹ ਵਿੱਚ ਬੈਠਾ ਭਿੱਜੀ ਜਾਵਾਂ, ਖਬਰੇ ਉਹਨੇ ਬਦਲਾਂ ਦੇ ਹੱਥ ਹੰਝੂ ਘੱਲੇ ਹੋਵਣ। ਮੈਂ ਮੈਂ ਸੋਚ ਕੇ ਵਰਦੇ ਮੀਂਹ ਵਿੱਚ ਬੈਠਾ ਭਿੱਜੀ ਜਾਵਾਂ, ਮੈਂ ਸੋਚ ਕੇ ਵਰਦੇ ਮੀਂਹ ਵਿੱਚ ਬੈਠਾ ਭਿੱਜੀ ਜਾਵਾਂ, ਖਬਰੇ ਉਹਨੇ ਬਦਲਾਂ ਦੇ ਹੱਥ ਹੰਝੂ ਘੱਲੇ ਹੋਵਣ। ਅਸਾਂ ਜਿਨ੍ਹਾਂ ਦੇ ਮੁੜਕੇ ਤੋਂ ਵਾਰ ਕੇ ਨਿਤ ਤੱਤੇ ਲਹੂ ਦੀਆਂ ਵਾਛੜਾਂ ਸੱਟਦੇ ਰਹੇ, ਅਸਾਂ ਜਿਨ੍ਹਾਂ ਦੇ ਮੁੜਕੇ ਤੋਂ ਵਾਰ ਕੇ ਨਿਤ ਤੱਤੇ ਲਹੂ ਦੀਆਂ ਵਾਛੜਾਂ ਸੱਟਦੇ ਰਹੇ, ਸਾਨੂੰ ਹਿਰਖ ਤੇ ਇਹ ਹੋਏ ਭੀੜ ਪਈ ਤੇ ਦੀਵੇ ਬੁਝਦੇ ਗਏ ਯਾਰ ਘਟਦੇ ਰਹੇ। ਅਸਾਂ ਜਿਨ੍ਹਾਂ ਦੇ ਮੁੜਕੇ ਤੋਂ ਵਾਰ ਕੇ ਨਿਤ ਤੱਤੇ ਲਹੂ ਦੀਆਂ ਵਾਛੜਾਂ ਸੱਟਦੇ ਰਹੇ, ਸਾਨੂੰ ਹਿਰਖ ਤੇ ਹੋਏ ਭੀੜ ਪਈ ਤੇ ਦੀਵੇ ਬੁਝਦੇ ਗਏ ਯਾਰ ਘਟਦੇ ਰਹੇ। ਸਾਡੀ ਇੰਜ ਪਰਵਾਸੇ ਦਿਆਂ ਰੰਬਿਆਂ ਨਾਲ ਗੋਡੀ ਕੀਤੀ ਏ ਯਾਰ ਨਗਲਿਆਂ ਨੇ, ਸਾਡੀ ਇੰਜ ਪਰਵਾਸੇ ਦਿਆਂ ਰੰਬਿਆਂ ਨਾਲ ਗੋਡੀ ਕੀਤੀ ਏ ਯਾਰ ਨਗਲਿਆਂ ਨੇ। ਜੜ੍ਹਾਂ ਵੱਢਦੇ ਰਹੇ ਵਿੱਚੋਂ ਵਿੱਚ ਸਭੇ, ਉੱਤੋਂ ਨਾਲ ਨਾਲ ਮਿੱਟੀ ਵੀ ਪੱਟਦੇ ਰਹੇ।
ਸਾਡੀ ਇੰਜ ਪਰਵਾਸੇ ਦਿਆਂ ਰੰਬਿਆਂ ਨਾਲ, ਸਾਡੀ ਇੰਜ ਪਰਵਾਸੇ ਦਿਆਂ ਰੰਬਿਆਂ ਨਾਲ ਗੋਡੀ ਕੀਤੀ ਏ ਯਾਰ ਨਗਲਿਆਂ ਨੇ। ਜੜ੍ਹਾਂ ਵੱਢਦੇ ਰਹੇ ਵਿੱਚੋਂ ਵਿੱਚ ਸਭੇ, ਉੱਤੋਂ ਨਾਲ ਨਾਲ ਮਿੱਟੀ ਵੀ ਪੱਟਦੇ ਰਹੇ। ਇੱਕ ਸਾਂਝ ਦੇ ਸੁੱਖ ਨੇ ਹਰ ਰੁੱਤੇ ਸਾਡੀ ਲਗਰ ਲਗਰ ਪੁੰਗਰਾਈ ਰੱਖੀ। ਇੱਕ ਸਾਂਝ ਦੇ ਸੁੱਖ ਨੇ ਹਰ ਰੁੱਤੇ ਸਾਡੀ ਲਗਰ ਲਗਰ ਪੁੰਗਰਾਈ ਰੱਖੀ। ਕੁਝ ਦੁੱਖ ਅਜੇ ਵੀ ਸਨ ਜਿਹੜੇ ਸਾਨੂੰ ਘੁਣ ਵਾਂਗ ਅੰਦਰੋਂ ਚੱਟਦੇ ਰਹੇ। ਔਰ ਜਾਂ ਤੇ ਕਿਸੇ ਪੁਰਕਾਰ ਨੂੰ ਖਿਜ਼ਰ ਕੀਤਾ ਜਾਂ ਫਿਰ ਟੁਰਦੇ ਰਹੇ ਪਿਛਲ ਪੈਰਿਆਂ ਨਾਲ। ਜਾਂ ਤੇ ਕਿਸੇ ਪੁਰਕਾਰ ਨੂੰ ਖਿਜ਼ਰ ਕੀਤਾ ਜਾਂ ਫਿਰ ਟੁਰਦੇ ਰਹੇ ਪਿਛਲ ਪੈਰਿਆਂ ਨਾਲ। ਜਿਵੇਂ ਜਿਵੇਂ ਅਗਾਂਹ ਅਗਾਂਹ ਵੱਧਦੇ ਗਏ, ਉਵੇਂ ਉਵੇਂ ਪਿਛਾਂ ਪਿਛਾਂ ਹਟਦੇ ਰਹੇ। ਔਰ ਇਸ ਸ਼ਹਿਰ ਦਿਆਂ ਲੋਕਾਂ ਨੂੰ ਕੀ ਕਹੀਏ ਜਿਨ੍ਹਾਂ ਬੇਪਰਵਾਸਾ ਨਾ ਹੋਣ ਦਿੱਤਾ। ਇਸ ਸ਼ਹਿਰ ਦਿਆਂ ਲੋਕਾਂ ਨੂੰ ਕੀ ਕਹੀਏ ਜਿਨ੍ਹਾਂ ਬੇਪਰਵਾਸਾ ਨਾ ਹੋਣ ਦਿੱਤਾ। ਸਾਡੇ ਪੈਰਾਂ ਦੇ ਕੰਡੇ ਵੀ ਚੁਗਦੇ ਰਹੇ, ਸਾਡੀ ਧੌਣ ਲਈ ਰੱਸੇ ਵੀ ਵੱਟਦੇ ਰਹੇ। ਇਸ ਸ਼ਹਿਰ ਦਿਆਂ ਇਸ ਸ਼ਹਿਰ ਦਿਆਂ ਲੋਕਾਂ ਨੂੰ ਕੀ ਕਹੀਏ ਜਿਨ੍ਹਾਂ ਬੇਪਰਵਾਸਾ ਨਾ ਹੋਣ ਦਿੱਤਾ। ਸਾਡੇ ਪੈਰਾਂ ਦੇ ਕੰਡੇ ਵੀ ਚੁਗਦੇ ਰਹੇ, ਸਾਡੀ ਧੌਣ ਲਈ ਰੱਸੇ ਵੀ ਵੱਟਦੇ ਰਹੇ। ਸਾਨੂੰ ਹਿਰਖ ਤੇ ਹੋਏ ਭੀੜ ਪਈ ਤੇ ਦੀਵੇ ਬੁਝਦੇ ਗਏ, ਯਾਰ ਘਟਦੇ ਰਹੇ। ਆਖਰ ਵਿੱਚ ਇੱਕ ਨਜ਼ਮ ਧੀ ਦਾ ਵੈਣ, ਫਰਮਾਇਸ਼ ਵੀ ਹੈ। ਜਿਸ ਰਾਤੀ ਮੈਂ ਜੀਵਨ ਜੋਗੇ ਇਸ ਪਿੰਡੇ ਵਿੱਚ ਆਈ, ਜਿਸ ਰਾਤੀ ਮੈਂ ਜੀਵਨ ਜੋਗੇ ਇਸ ਪਿੰਡੇ ਵਿੱਚ ਆਈ, ਨਾੜੂ ਦੱਬ ਕੇ ਸਾਹ ਦਿੱਤਾ ਜਾਂ ਜਿਉਂਦੀ ਕਬਰ ਬਣਾਈ। ਨਾੜੂ ਦੱਬ ਕੇ ਸਾਹ ਦਿੱਤਾ ਜਾਂ ਜਿਉਂਦੀ ਕਬਰ ਬਣਾਈ। ਔਰ ਕੌੜੇ ਸ਼ਹਿਦ ਦੀ ਗੁੜਤੀ ਚੱਖ ਕੇ ਚੀਕ ਨੂੰ ਜਿਭ ਤੇ ਸੀਤਾ। ਕੌੜੇ ਸ਼ਹਿਦ ਦੀ ਗੁੜਤੀ ਚੱਖ ਕੇ ਚੀਕ ਨੂੰ ਜਿਭ ਤੇ ਸੀਤਾ। ਜਨਮ ਜਨਮ ਦਾ ਮੈਲਾ ਪਾਣੀ ਅੱਖ ਨਿਚੋੜ ਕੇ ਪੀਤਾ। ਮਾਂ ਨੇ ਮੈਨੂੰ ਛਾਤੀ ਲਾ ਕੇ ਲੂਣੀ ਰਤ ਚੁੰਘਾਈ। ਮਾਂ ਨੇ ਮੈਨੂੰ ਛਾਤੀ ਲਾ ਕੇ ਲੂਣੀ ਰਤ ਚੁੰਘਾਈ। ਪਿਓ ਨੇ ਮੇਰਾ ਮੱਥਾ ਚੁੰਮਿਆ, ਪੈਰੀਂ ਸੰਗਲੀ ਪਾਈ। ਪਿਓ ਨੇ ਮੇਰਾ ਮੱਥਾ ਚੁੰਮਿਆ, ਪੈਰੀਂ ਸੰਗਲੀ ਪਾਈ। ਦਾਦੀ ਠੰਡਾ ਹੌਕਾ ਭਰਿਆ, ਦਾਦੇ ਧੌਣ ਝੁਕਾਈ। ਘਰ ਦੀਆਂ ਕੰਧਾਂ ਉੱਚੀਆਂ ਕੀਤੀਆਂ, ਨੀਵੀਂ ਛੱਤ ਬਣਾਈ। ਘਰ ਦੀਆਂ ਕੰਧਾਂ ਉੱਚੀਆਂ ਕੀਤੀਆਂ, ਨੀਵੀਂ ਛੱਤ ਬਣਾਈ। ਚੌਂ ਪੰਜਿਆਂ ਤੇ ਟੁਰਨਾ ਸਿੱਖਿਆ, ਮੈਨੂੰ ਸੁਰਤ ਨਾ ਆਈ।
ਚੌਂ ਪੰਜਿਆਂ ਤੇ ਟੁਰਨਾ ਸਿੱਖਿਆ, ਮੈਨੂੰ ਸੁਰਤ ਨਾ ਆਈ। ਔਰ ਕੋਕੇ ਦੀ ਥਾਂ ਨੱਥ ਪਈ ਤੇ ਵਾਲੀਆਂ ਦੀ ਥਾਂ ਤਾਨੇ। ਕੋਕੇ ਦੀ ਥਾਂ ਨੱਥ ਪਈ ਤੇ ਵਾਲੀਆਂ ਦੀ ਥਾਂ ਤਾਨੇ। ਵੀਰੇ ਲਈ ਮੈਂ ਕਲਮਾਂ ਘੜੀਆਂ, ਮੇਰੇ ਹੱਥ ਬਸ ਕਾਨੇ। ਕਾਨਿਆਂ ਦਾ ਮੈਂ ਛੱਜ ਬਣਾਇਆ, ਬਹਿ ਕੇ ਦਾਣੇ ਛੱਟੇ। ਚੁੱਲ੍ਹਾ ਚੌਂਕਾ ਕਰਕੇ ਸੌਵਾਂ, ਮਾਂ ਫਿਰ ਵੀ ਮੂੰਹ ਵੱਟੇ। ਨਾ ਮੈਂ ਅੱਖ ਵਿੱਚ ਕਜਲਾ ਪਾਇਆ, ਨਾ ਮੈਂ ਗੁੱਤ ਲਮਕਾਈ। ਨਾ ਮੈਂ ਲੁਕ ਲੁਕ ਸ਼ੀਸ਼ਾ ਤੱਕਿਆ, ਨਾ ਕਿਤੇ ਝਾਤੀ ਪਾਈ। ਅੱਖ ਚੁੱਕਣ ਦੀ ਵੇਹਲ ਨਹੀਂ ਸੀ, ਸੁਫਨੇ ਕਿਸ ਤਰ੍ਹਾਂ ਉਣਦੀ। ਅੱਖ ਅੱਖ ਚੁੱਕਣ ਦੀ ਵੇਹਲ ਨਹੀਂ ਸੀ, ਸੁਫਨੇ ਕਿਸ ਤਰ੍ਹਾਂ ਉਣਦੀ। ਜੇ ਬੋਲਣ ਦੀ ਜਾ ਹੁੰਦੀ, ਤੇਰੇ ਜ਼ੁਲਮ ਦੀ ਖੇੜ ਨੂੰ ਪੁਣਦੀ। ਰੱਬਾ ਜੇ ਤੂੰ ਧੀ ਹੁੰਦੋਂ, ਕਦੇ ਵਾਜ ਨਾ ਲਾਉਂਦਾ ਕੁਣ ਦੀ।
ਇਹ ਸਨ ਜੀ ਅੰਜਮ ਸਲੀਮੀ ਸਾਹਿਬ, ਜਿਹੜੇ ਆਪਣੀ ਪੰਜਾਬੀ ਸ਼ਾਇਰੀ ਸਾਡੇ ਨਾਲ ਸਾਂਝੇ ਕਰ ਰਹੇ ਸਨ।